ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਵਾਰਡ ਨੰਬਰ 45 ਸੰਧੂ ਨਗਰ ਦੇ ਵਾਸੀ ਪਿਛਲੇ ਕਰੀਬ 6 ਸਾਲਾਂ ਤੋਂ ਖਸਤਾ ਹਾਲਤ ਮੇਨ ਸੜਕ ਦੀ ਸਮੱਸਿਆ ਨੂੰ ਲੈ ਕੇ ਬੇहद ਪਰੇਸ਼ਾਨ ਹਨ। ਇਲਾਕੇ ਦੇ ਵਸਨੀਕਾਂ ਨੇ ਦੱਸਿਆ ਕਿ ਇਹ ਸੜਕ ਉਹਨਾਂ ਦੀ ਆਵਾਜਾਈ ਲਈ ਇਕਲੌਤੀ ਮੇਨ ਸੜਕ ਹੈ, ਪਰ ਇਸ ਦੀ ਟੁੱਟੀ ਫੁੱਟੀ ਅਤੇ ਖੱਡਿਆਂ ਨਾਲ ਹੋਈ ਖਸਤਾ ਹਾਲਤ ਕਾਰਨ ਲੋਕ ਹਰ ਰੋਜ਼ ਨਰਕ ਭਰੀ ਜ਼ਿੰਦਗੀ ਜੀਣ ਲਈ ਮਜਬੂਰ ਹਨ। ਵਾਰਡ ਵਾਸੀਆਂ ਨੇ ਕਿਹਾ ਕਿ ਉਹ ਆਪਣੀ ਇਸ ਸਮੱਸਿਆ ਨੂੰ ਹਲਕਾ ਵਿਧਾਇਕ ਅਤੇ ਨਗਰ ਨਿਗਮ ਦੇ ਅਧਿਕਾਰੀਆਂ ਤੇ ਸੰਬੰਧਿਤ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਕਈ ਵਾਰ ਲਿਆ ਚੁੱਕੇ ਹਨ, ਪਰ ਉਸ ਦੇ ਬਾਵਜੂਦ ਵੀ ਇਸ ਸੜਕ ਦੀ ਨਵੀਨੀਕਰਨ ਲਈ ਕੋਈ ਕਾਰਵਾਈ ਨਹੀਂ ਕੀਤੀ ਗਈ। ਮੁਹੱਲਾ ਵਾਸੀਆਂ ਅਨੁਸਾਰ ਖਰਾਬ ਸੜਕ ਕਾਰਨ ਬੱਚੇ, ਬਜ਼ੁਰਗ ਅਤੇ ਮਹਿਲਾਵਾਂ ਨੂੰ ਆਉਣ ਜਾਣ ਵਿੱਚ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਕਈ ਵਾਰ ਲੋਕ ਸੜਕ ਦੇ ਖੱਡਿਆਂ ਕਾਰਨ ਡਿੱਗ ਕੇ ਜ਼ਖਮੀ ਹੋ ਚੁੱਕੇ ਹਨ ਅਤੇ ਬਰਸਾਤ ਦੇ ਮੌਸਮ ਵਿੱਚ ਤਾਂ ਇਸ ਸੜਕ ਦਾ ਹੋਰ ਵੀ ਬੁਰਾ ਹਾਲ ਹੋ ਜਾਂਦਾ ਹੈ। ਸਥਾਨਕ ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕਰਦਿਆਂ ਅਪੀਲ ਕੀਤੀ ਹੈ ਕਿ ਇਸ ਸੜਕ ਦੀ ਤੁਰੰਤ ਨਵੀਨੀਕਰਨ ਕਰਵਾਈ ਜਾਵੇ ਅਤੇ ਇਹ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇ ਤਾਂ ਜੋ ਸੰਧੂ ਨਗਰ ਵਾਸੀ ਇਸ ਸੜਕ ਦੀ ਤਰਸਯੋਗ ਹਾਲਤ ਤੋਂ ਛੁਟਕਾਰਾ ਪਾ ਸਕਣ। Phagwara News ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਵਿੰਦਰ ਸਿੰਘ ਜੀ, ਵਾਰਡ ਨੰਬਰ 45, ਸੰਧੂ ਨਗਰ, ਫਗਵਾੜਾ ਜੀ।
ਸਰ, ਕੀ ਮਾਮਲਾ ਕੀ ਅੱਜ ਸੜਕ ਦੇ ਬਾਹਰ ਖੜੇ ਹੋ ਤੁਸੀਂ?
ਜੀ, ਆ ਜਿਹੜੀ ਸਾਡੀ ਕਲੋਨੀ ਦੀ ਮੇਨ ਸੜਕ ਆ, ਬਹੁਤ ਸਮੇਂ ਤੋਂ ਟੁੱਟੀ ਆ। ਬਹੁਤ ਵਾਰੀ ਐਮਐਲਏ ਸਾਹਿਬ ਨੂੰ, ਮਿਊਨਿਸਪਲ ਕਾਰਪੋਰੇਸ਼ਨ ਵਾਲਿਆਂ ਨੂੰ ਜਾ ਕੇ ਬੇਨਤੀ ਕੀਤੀ ਆ, ਹਾਲੇ ਤੱਕ ਸੜਕ ਦਾ ਕੁਝ ਨਹੀਂ ਬਣਿਆ। ਸਾਡੇ ਲਈ ਲੰਘਣਾ ਬੜਾ ਔਖਾ ਹੋਇਆ ਪਿਆ। ਪਾਣੀ ਦੀਆਂ ਪਾਈਪਲਾਈਨਾਂ ਪਈਆਂ ਸੀ, ਜਿਹਦੇ ਕਰਕੇ ਸੜਕ ਦਾ ਹੋਰ ਵੀ ਜ਼ਿਆਦਾ ਬੁਰਾ ਹਾਲ ਆ। ਪਾਣੀ ਦੀ ਵੀ ਬੜੀ ਸਮੱਸਿਆ ਹੈ, ਉਹ ਵੀ ਹਾਲੇ ਪਾਈਪਲਾਈਨਾਂ ਪੈ ਗਈਆਂ, ਪਾਣੀ ਇੱਥੇ ਆਉਂਦਾ ਨਹੀਂ ਹੈਗਾ। ਕਹਿੰਦੇ ਹਾਲੇ ਬੋਰ ਹੋਣਾ ਆ, ਉਹ ਪਤਾ ਨਹੀਂ ਕਦ ਕਰਨਾ ਤੇ ਕਦ ਇਹਨਾਂ ਦਾ ਚੱਲਣਾ।
ਤੇ ਉਦਘਾਟਨ ਵਗੈਰਾ ਕਰ ਗਏ ਸੀਗੇ?
ਉਦਘਾਟਨ ਇਹਨਾਂ ਨੇ ਬਹੁਤ ਪਹਿਲਾਂ ਕੀਤਾ ਸੀਗਾ ਜੀ। ਉਦੋਂ ਸੜਕਾਂ ਪਿਛਲੀਆਂ ਵੋਟਾਂ ਵੇਲੇ ਕੀਤੀਆਂ ਸੀਗੀਆਂ, ਅੱਧੀਆਂ ਸੜਕਾਂ ਬਣਾ ਗਏ ਆ, ਮੇਨ ਸੜਕ ਜਿਹੜੀ ਉਦੋਂ ਦੀ ਛੱਡੀ ਹੋਆ। ਉਦੋਂ ਦੀ ਮੇਨ ਸੜਕ ਦਾ ਵੀ ਕੰਮ ਰੁਕਿਆ ਤੇ ਪਾਣੀ ਦਾ ਵੀ ਕੰਮ।
ਕੋਈ ਉੱਚ ਅਧਿਕਾਰੀ ਨੂੰ ਤੁਸੀਂ ਮਿਲੇ?
ਅਸੀਂ ਐਮਐਲਏ ਸਾਹਿਬ ਕੋਲ ਬਹੁਤ ਵਾਰੀ ਪਿੰਡ ਦੇ ਇੱਥੇ ਮੁਹੱਲੇ ਦੇ ਬੰਦੇ ਇਕੱਠੇ ਹੋ ਕੇ ਗਏ ਸੀ ਤੇ ਆਪਣੇ ਧਾਰੀਵਾਲ ਸਾਹਿਬ ਕੋਲ ਤੇ ਕਈ ਦਫਾ ਗਏ ਸੀ। ਉਹ ਹਰ ਵਾਰੀ ਕਹਿੰਦੇ ਕੋਈ ਗੱਲ ਨਹੀਂ, ਹੁਣ ਹੋ ਜਾਣਾ, ਹੁਣ ਹੋ ਜਾਣਾ।
ਤੇ ਕੋਈ ਨਗਰ ਨਿਗਮ ਦੇ ਅਫਸਰ ਨੂੰ ਕਿਸੇ ਨੂੰ ਮਿਲੇ?
ਨਗਰ ਨਿਗਮ ਦੇ ਅਫਸਰਾਂ ਨੂੰ ਅਸੀਂ ਮੇਅਰ ਸਾਹਿਬ ਦੇ ਕੋਲ ਗਏ ਸੀਗੇ ਇੱਕ ਵਾਰੀ। ਉਹ ਕਹਿੰਦੇ ਸੀਗੇ ਜੀ ਕੋਈ ਗੱਲ ਨਹੀਂ, ਤੁਸੀਂ ਆਪਣੇ ਜਿਹੜੇ ਐਮਸੀ ਹੈਗੇ ਉਹਨਾਂ ਨੂੰ ਕਹੋ ਜੀ, ਉਹ ਬਣਾ ਕੇ ਦਊਗੇ। ਤੇ ਉਹਨਾਂ ਨੂੰ ਵੀ ਕਿਹਾ ਸੀਗਾ, ਉਹ ਕਹਿੰਦੇ ਜੀ ਹੋ ਜਾਣਾ, ਹੋ ਜਾਣਾ।
ਕਿੰਨੇ ਸਮੇਂ ਤੋਂ ਤੁਸੀਂ ਇਹ ਮਤਲਬ ਕਿ ਕਰ ਰਹੇ ਆ?
ਨਹੀਂ, ਇਹ ਤਾਂ ਜੀ ਬਹੁਤ ਸਾਲ ਹੋ ਗਏ। ਇਹ ਤਾਂ 5-6 ਸਾਲ ਪਹਿਲਾਂ ਪਿਛਲੀਆਂ ਵੋਟਾਂ ਵੇਲੇ ਆ ਅੰਦਰਲੀਆਂ ਸੜਕਾਂ ਬਣੀਆਂ ਸੀ, ਮੇਨ ਸੜਕ ਉਦੋਂ ਦੀ ਰਹੀ ਆ।
ਕੋਡ ਆਫ ਕੰਡਕਟ ਲੱਗ ਗਿਆ ਸੀ।
ਹਾਂਜੀ, ਉਹ ਨਹੀਂ, ਉਹ ਤਾਂ ਚਲੋ ਕੋਡ ਆਫ ਕੰਡਕਟ ਲੱਗ ਗਿਆ, ਮਗਰੋਂ ਬਣਾ ਦਿੰਦੇ, ਵੋਟਾਂ ਲੰਘੀਆਂ ਤੇ ਵੀ ਤਾਂ ਬਣ ਹੀ ਸਕਦਾ।
ਕੀ ਮੰਗ ਰੱਖਦੇ ਆਪਾਂ?
ਹਾਂਜੀ, ਆਪਣੀ ਮੰਗ ਤਾਂ ਇਹੀ ਹੈ ਜੀ, ਇੱਕ ਤਾਂ ਸੜਕ ਸਾਡੀ ਮੇਨ ਸੜਕ ਆ, ਕਿੰਨਾ 200-300 ਫੁੱਟ ਦਾ ਟੋਟਾ ਆ, ਇਹ ਜ਼ਰੂਰ ਬਣਨਾ ਚਾਹੀਦਾ।
ਕੀ ਆਪਾਂ ਮੰਗ ਰੱਖਦੇ ਇਹਨਾਂ ਤੋਂ? 150 ਫੁੱਟ।
ਅਤੇ ਉਹ ਤੋਂ ਬਾਅਦ ਜਿਹੜਾ ਪਾਣੀ ਦਾ ਜੇ ਬੋਰ ਕਿਤੇ ਕਰਨਾ ਆ, ਜੇ ਹੁਣ ਪਾਈਪ ਪਾਏ ਆ ਤਾਂ ਟੂਟੀਆਂ ਸਾਡੀਆਂ ਚੱਲਦੀਆਂ ਹੋਣੀਆਂ ਚਾਹੀਦੀਆਂ। ਹੁਣ ਟੂਟੀਆਂ 'ਚ ਪਾਣੀ ਬੂੰਦ ਬੂੰਦ ਆਉਂਦਾ ਆ, ਨਾ ਉਹ ਗਲਾਸ ਵੀ ਨਹੀਂ ਭਰਦਾ।
ਕੀ ਨਾਂ ਜੀ ਆਪਣਾ?
ਸਵਰਨ ਕੌਰ।
ਹਾਂਜੀ, ਮਤਲਬ ਕੀ ਆ ਜਿਹੜਾ ਸੜਕਾਂ ਦਾ ਵਾ, ਕੀ ਕਹਿਣਾ ਚਾਹੁੰਦੇ ਸੜਕਾਂ ਬਾਰੇ?
ਸੜਕਾਂ ਦਾ ਤਾਂ ਹੁਣ ਦੇਖ ਲੰਘ ਵੀ ਨਹੀਂ ਹੁੰਦਾ, ਅਸੀਂ ਤਾਂ ਸਮਾਂ ਤੇ ਅੰਦਰੋਂ ਵੀ ਨੀ ਨਿਕਲਦੇ, ਜਾਂ ਡਿੱਗਦੇ ਆ ਫੇਰ ਹੁਣ ਸਾਨੂੰ ਚੱਕਣਾ ਕਿਹਨੂੰ ਆ ਸਿਆਣਿਆਂ ਨੂੰ। ਸੜਕ ਦਾ ਬੁਰਾ ਹਾਲ ਹੋਇਆ ਆ, ਜਾਂ ਮੀਂਹ ਪੈ ਜਾਂਦਾ ਫੇਰ ਤਾਂ ਕੋਈ ਲੰਘ ਹੀ ਨਹੀਂ ਹੁੰਦਾ, ਮੋਟਰਸਾਈਕਲਾਂ ਵਾਲੇ ਤਾਂ ਡਿੱਗ ਡਿੱਗ ਜਾਂਦੇ ਆ।
ਇਹ ਕਿਹੜਾ ਵਾਰਡ ਨੰਬਰ ਪੈਂਦਾ ਜੀ?
45।
ਵਾਰਡ ਨੰਬਰ ਕਿੰਨਾ ਪੈਂਦਾ ਜੀ ਮਾਤਾ ਜੀ?
45।
45।
ਹਾਂਜੀ, 45 ਨੰਬਰ।
45। ਹਾਂਜੀ।
ਤੇ ਕਿਸੇ ਮਤਲਬ ਕਿ ਅਫਸਰ ਨੂੰ ਕਿਸੇ ਨੂੰ ਮਿਲੇ ਤੁਸੀਂ?
ਅਫਸਰ ਨੂੰ ਤਾਂ ਹੁਣ ਬੰਦੇ ਮਿਲਣਗੇ ਹੁਣ।
ਨਹੀਂ, ਉੱਦਾਂ ਗੱਲਬਾਤ ਹੋਈ ਕੋਈ ਬੰਦਿਆਂ ਦੀ?
ਹਾਂ ਵੀ ਗੱਲਬਾਤ ਤਾਂ ਗਏ ਸੀਗੇ, ਉਹ ਕਹਿੰਦੇ ਅਸੀਂ ਕਰਾਂਗੇ ਕਰਾਂਗੇ ਕਹੀ ਜਾਂਦੇ ਆ।
ਹਾਂਜੀ, ਕਿੰਨੇ ਸਮੇਂ ਤੋਂ ਤੁਸੀਂ ਮਤਲਬ ਕੀ ਕਰ ਰਹੇ ਇਹ ਮਤਲਬ ਕਿ ਸਾਹਮਣਾ?
ਅੱਜ ਤਾਂ 5 ਸਾਲ, 5-6 ਸਾਲ ਹੋ ਗਏ।
ਇਹ ਸੜਕ ਬਣੀ ਨਹੀਂ ਹਾਲੇ ਦੀ?
ਨਾ।
ਉਦਘਾਟਨ ਵਗੈਰਾ ਕਰ ਗਏ ਸੀ ਸੜਕ ਦਾ?
ਕਰ ਦਿੱਤਾ।
ਫਿਰ ਬਣਨ ਦਾ ਨਾ ਕਾਰਨ ਕੀ ਹੈ ਜੀ?
ਨਾ ਹੁਣ ਆਹ ਬਣੀਆਂ ਆ, ਉਦੋਂ ਕਹਿੰਦੇ ਅਸੀਂ ਬਣਾ ਦੇਣੀਆਂ ਆ, ਵੀ ਇਹ ਵੀ ਬਣਾਵਾਂਗੇ, ਫਿਰ ਵਿੱਚੇ ਛੱਡ ਕੇ ਚਲੇ ਗਏ।
ਹਰਵੰਸ ਸਿੰਘ ਜੀ।
ਹਰਵੰਸ ਜੀ, ਕਿਹੜੇ ਮਤਲਬ ਕਿ ਆਪਾਂ ਕਿੱਥੇ ਰਹਿੰਦੇ ਆ?
ਆਪਾਂ ਸੰਧੂ ਕਲੋਨੀ ਰਹਿੰਦੇ ਜੀ।
ਸੰਧੂ ਕਲੋਨੀ 'ਚ ਰਹਿੰਦੇ ਆ। ਇੱਕ ਆਹ ਸੜਕਾਂ ਦੇ ਮਾਮਲੇ ਵਿੱਚ ਇਕੱਠੇ ਹੋਏ ਆ, ਕੀ ਮਾਮਲਾ ਹੈ ਸਾਰਾ?
ਮਾਮਲਾ ਸੜਕਾਂ ਬਣਨੀਆਂ ਚਾਹੀਦੀਆਂ ਜੀ, ਬੱਚੇ ਖੇਡਦੇ ਨਹੀਂ ਹੈ, ਡਿੱਗਦੇ ਢਿੱਦੇ ਆ, ਫਿਰਦੇ ਤੁਰੇ ਵਿਚਾਰੇ, ਬੁਰਾ ਹਾਲ, ਮੌਕੇ ਦਿਹਾੜੇ ਆ। ਮੀਂਹ ਪਿਆ ਤੁਰ ਨਹੀਂ ਸਕਦਾ ਆਦਮੀ, ਆ ਨਹੀਂ ਸਕਦਾ, ਜਾ ਨਹੀਂ ਸਕਦਾ।
ਤੇ ਕਿੰਨੇ ਸਮੇਂ ਤੋਂ ਤੁਸੀਂ ਮਤਲਬ ਕਿ ਇਹ ਕਰ ਰਹੇ ਆ ਸਾਹਮਣਾ? ਹਾਂਜੀ, ਕਿੰਨੇ ਸਾਲ ਤੋਂ?
5-4 ਸਾਲ ਤੋਂ।
5 ਸਾਲ, 5-4 ਸਾਲ ਹੋ ਗਏ ਹੈ। ਤੇ ਕੀ ਮੰਗ ਰੱਖਦੇ ਆਪਾਂ?
ਮੰਗ ਤਾਂ ਆਪਣੀ ਇਹੀ, ਸਾਡੇ ਸੜਕਾਂ ਬਣ ਜਾਣ, ਸਾਡੇ ਬੱਚੇ ਆਉਣ ਜਾਣ, ਖੇਲਣ ਖਾਲਣ।
ਕੋਈ ਅਫਸਰਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਹੋਈ, ਅਫਸਰਾਂ ਆਉਂਦੇ ਆ ਕੇ ਦੇਖ ਦੂਖ ਕੇ ਜਾਂਦੇ ਜੀ।